ਸੋਚਣ ਦਾ ਵਿਸ਼ਾ। ਜਪਣ ਦਾ ਮਤਲਬ ਹੁੰਦਾ ਜਾਣਨਾ, ਆਪਣੇ ਅੰਦਰਲੇ ਰਾਮ ਨੂੰ ਜਪ ਲਓ, ਜਾਂ ਸਮਝ ਲਓ, ਜਾਣ ਲਓ,
ਮੇਟ ਜਨਮ ਮਰਨਾ।
ਤਾਂ ਉਹ ਜਨਮ ਮਰਨ ਮੇਟ ਸਕਦਾ ਤੁਹਾਡਾ। ਉਹ ਰਾਮ ਦਾ ਜਨਮ ਮਰਨ ਹੈ ਨਹੀਂ। ਦੇਖੋ, ਰਾਮ ਦਾ ਜਨਮ ਮਰਨ ਨਹੀਂ ਹੈ, ਅੰਦਰਲਾ ਜਨਮ, ਉਹ ਅੰਦਰਲਾ ਸੌਂਦਾ ਜਾਗਦਾ ਨਹੀਂ ਨਾ ਹੈ, ਸੌਂਦਾ ਜਾਗਦਾ ਇਹ ਹੈ। ਇਹਦਾ ਜਨਮ ਮਰਨ ਹੈ, ਅੱਧੇ ਦਾ ਜਨਮ ਮਰਨ ਅੱਧੇ ਦਾ ਹੈ ਨਹੀਂ। ਸਤਿਗੁਰ ਜਾਗਦਾ ਹੈ ਤੇ ਫਿਰ ਰਾਮ ਰਾਮ ਤਾਂ ਜਾਗਤ ਜਾਗਤ ਹੀ ਹੁੰਦਾ ਤਾਂ ਉਹ ਸਾਹ ਲੈਂਦਾ ਹੁਣ ਵੀ, ਉਹ ਤ੍ਰੇਤਾ 'ਚ ਵੀ ਜਾਗਦਾ, ਹੁਣ ਵੀ ਜਾਗਦਾ। ਉਹਦੀ ਮੌਤ ਨਹੀਂ ਹੈ, ਮੌਤ ਐਸੇ ਦੀ ਹੈ। ਇਹ ਜਿੰਨਾ ਚਿਰ ਸਰੀਰ ਹੈ ਓਨਾ ਚਿਰ ਇਹਨੂੰ ਗਿਆਨ ਹੈ। ਇਹਦੀ ਇਹਦਾ ਜੀਵਨ ਕੀ ਹੈ? ਇਹਦੀ ਜੀਵਨ ਅੱਖਾਂ, ਇਹਦੇ ਜੀਵਨ ਕੰਨ, ਇਹਦੇ ਜੀਵਨ ਪੰਜੇ ਗਿਆਨ ਇੰਦਰੇ ਨੇ, ਜਾਂ ਗਿਆਨ ਇੰਦਰੇ ਨਹੀਂ ਮਨ ਹੁੰਦਾ ਹੀ ਨਹੀਂ ਉਹਨੂੰ। ਮਨ ਉਦੋਂ ਹੀ ਆ ਜਦੋਂ ਗਿਆਨ ਇੰਦਰੇ ਹੁੰਦੇ ਨੇ, ਜਦੋਂ ਦੇਖ ਸਕਦਾ, ਜਦੋਂ ਸੁਣ ਸਕਦਾ, ਜਦੋਂ ਸਮਝ ਸਕਦਾ, ਜਦੋਂ ਵਿਚਾਰ ਸਕਦਾ, ਜਦੋਂ ਉਹ ਜੇ ਦੇਖੂਗਾ ਤਾਂ ਹੀ ਇੱਛਾ ਪੈਦਾ ਹੋਵੇ ਚ ਬਿਨ ਦੇਖੇ ਉਪਜੇ ਨਹੀਂ, ਅੱਖਾਂ ਹੈ ਨਹੀਂ, ਇੱਛਾ ਚ ਕੀ ਪੈਦਾ ਹੁੰਦੀ ਹੈ? ਹਾਂਜੀ,
ਫੀਲ ਰਬਾਬੀ ਬਲਦ ਪਖਾਵਜ ਕਊਆ ਤਾਲ ਬਜਾਵੈ, ਪਹਿਰ ਚੋਲਣਾ ਗਧਾ ਨਾਚੇ ਭੈਂਸਾਂ ਭਗਤੀ ਕਰਾਵੈ।
ਹੁਣ ਇੱਕ ਪਾਸੇ ਤਾਂ ਹੋਰ ਹੋ ਗਏ ਦੂਏ ਕਹਤੇ ਪਹਿਲੇ, ਇੱਕ ਹੋਰ ਵੀ ਧਰਮ ਇਹ ਕ੍ਰਿਸ਼ਨ ਭਗਤ ਨੇ, ਇਹ ਜਿਹੜੇ ਨੇ, ਇਹ ਵੀ ਕੈਟਾਗਰੀ ਹੈ। ਉਸ ਵੇਲੇ ਜ਼ਿਆਦਾ ਪ੍ਰਚਾਰ ਇਹਨਾਂ ਦਾ, ਰਾਸਤਾ ਨਹੀਂ ਉਹਦਾ। ਜਿਹਨਾਂ ਨੂੰ ਕਿਹਾ ਵਾਹਨ ਚੇਲੇ ਨੱਚਣ ਗੁੜ, ਪੈਰ ਹਲਾਇਨ ਫੇਰਨ ਸਿਰ, ਉਡੋ ਡਰਾਵਾ ਝਾਟੇ ਪਾਏ, ਵੇਖਾ ਲੋਕ ਹਸੈ ਘਰ ਜਾਏ, ਰੋਟੀਆਂ ਕਾਰਨ ਪੂਰਾ ਤਾਲ ਆਪ ਪਛਾਣਨ ਧਰਤੀ ਨਾਲ, ਗਾਵਣ ਗੋਪੀਆਂ ਗਾਵਣ ਕਾਨ ਗਾਵਣ ਸੀਤਾ ਰਾਜੇ ਰਾਮ, ਨਿਰਭਉ ਨਿਰੰਕਾਰ ਸਤਿ ਨਾਮ ਜਾ ਕਾ ਕੀਆ ਸਗਲ ਜਹਾਨ। ਇਹਦੀ ਵਿਆਖਿਆ ਇਹ ਸ਼ਬਦ ਦੀ ਹੈ। ਉਹਨੇ ਕਬੀਰ ਨੇ ਬਹੁਤ ਡੂੰਘੀ ਗੱਲ ਕਰ, ਡੂੰਘੀ ਤਾਂ ਹੈ ਨਹੀਂ ਸੀ, ਕਰਦੇ ਹੀ ਸੀ ਲੋਕ, ਉਹ ਉਹ ਕੁਝ ਹੋ ਰਿਹਾ ਸੀ, ਜਿਹੜੇ ਹੋ ਰਿਹਾ ਸੀ ਉਹਨਾਂ ਨੂੰ ਕਿਹਾ ਸੀ, ਉਹ ਲੋਕਾਂ ਨੇ ਬੜੀ ਆਸਾਨੀ ਨਾਲ ਸਮਝ ਲਿਆ। ਉਹਨਾਂ ਨੂੰ ਤਾਂ ਨਹੀਂ ਸਮਝ ਆਈ, ਉਹਨਾਂ ਨੂੰ ਕੰਮ ਨਹੀਂ ਹੋ ਰਿਹਾ, ਜਿੱਥੇ ਹੋ ਰਿਹਾ ਉਹ ਲੋਕ ਸਮਝ ਲੈਣਗੇ।
ਫੀਲ ਰਬਾਬੀ ਬਲਦ ਪਖਾਵਜ
ਇਹ ਰਬਾਬੀ ਰਬਾਬ ਵਜਾ ਰਿਹਾ,
ਬਲਦ ਪਖਾਵਜ
ਰਬਾਬ ਵਜਾ ਰਿਹਾ, ਰਬਾਬ ਸਾਰੰਗੀ ਨੂੰ ਕਹਿੰਦੇ, ਔਰ ਝੂਮ ਰਿਹਾ ਹਾਥੀ ਵਾਂਗੂ, ਵੱਡਾ ਹੰਕਾਰ ਹੈ, ਰਬਾਬ ਦੇ ਸਿਰ ਤੇ ਹੀ ਅਖਾੜਾ ਹੈ। ਜੇ ਰਬਾਬੀ ਨਹੀਂ ਹੈ ਤਾਂ ਅਖਾੜਾ ਹੈ ਨਹੀਂ, ਸਾਜ਼ ਹੈ ਨਾ ਰਬਾਬ। ਜੇ ਸਾਰੰਗੀ ਵਾਲਾ ਨਹੀਂ ਢਾਡੀ ਹੈ ਨਹੀਂ, ਢਾਡੀ ਕਹਿੰਦੇ ਨੇ ਸਾਰੰਗੀ ਦੇ ਸਿਰ ਤੇ ਹੀ ਹੈ। ਢਾਡੀ ਤਾਂ ਅੱਠ ਦਿਨ ਚ ਸਿੱਖ ਜਾਂਦਾ ਢੱਡ ਵਜਾਉਣੀ, ਸਾਰੰਗੀ ਨਹੀਂ ਸਿੱਖਦਾ ਹੈਗਾ ਛੇਤੀ ਉਹਦੀ।
ਰਬਾਬ ਨਹੀਂ ਛੇਤੀ ਜਾਣ ਸਕਦਾ ਆਦਮੀ, ਉਹ ਮਾਸਟਰ ਹੈ ਰਬਾਬੀ ਦਾ। ਢਾਡੀ ਨੂੰ ਮਾਸਟਰ ਨਹੀਂ ਕਹਿੰਦੇ, ਢੱਡ ਵਜਾਉਣ ਵਾਲਾ ਮਾਸਟਰ ਨਹੀਂ ਹੈ, ਉਹਦਾ ਕੀ ਅੱਠ ਦਿਨ ਚ ਸਿੱਖ ਜਾਂਦਾ। ਫਿਰ ਰਬਾਬੀ ਹੈ, ਮੁੰਡਾ ਉਹ ਸਾਰੇ ਦਾ ਬੰਨਾ ਉਹ, ਇਸ ਕਰਕੇ ਉਹਨੂੰ ਹੰਕਾਰ ਵੀ ਹੈ, ਹੰਕਾਰ ਵੀ ਹੈ ਨਾ ਗੁਣਾਂ ਦੇ ਵਿੱਚ।
ਬਲਦ
ਫਿਰ ਰਬਾਬੀ ਹਾਥੀ ਮਾਂ ਝੂਲਦਾ, ਹਾਥੀ ਵਰਗਾ ਗੁਣ। ਇੱਕ ਢੋਲਕ ਵਜਾਉਣ ਵਾਲਾ ਪਖਾਵਜ,
ਬਲਦ ਪਖਾਵਜ
ਉਹ ਬਲਦ ਉੱਪਰਲੇ ਪਾਸੇ ਹੈ, ਰਬਾਬੀ ਆ ਖੜਾ ਉੱਪਰਲੇ ਪਾਸੇ ਢੋਲਕ ਵਾਲਾ ਘੁੰਮਦੇ ਬਲਦ ਵਾਂਗ। ਉਹ ਜਿਵੇਂ ਗਾਉਂਦੇ ਹੁੰਦੇ ਕਣਕ, ਬਲਦ ਘੁੰਮਦੇ ਹੁੰਦੇ ਸੀ ਅੱਗੇ, ਜਾਂ ਹੱਟ ਚੱਲਦਾ ਬਲਦ ਘੁੰਮਦੇ ਨੇ, ਉਹ ਉੱਪਰਲੇ ਪਾਸੇ ਘੁੰਮਦਾ। ਹਾਥੀ ਉੱਥੇ ਪੈਰਾਂ ਤੇ, ਆਪਣੇ ਪੈਰਾਂ ਤੇ ਹਾਥੀ ਘੁੰਮੀ ਜਾਂਦਾ, ਹਾਥੀ ਤਾਂ ਪੈਰਾਂ ਤੇ ਘੁੰਮੀ ਜਾਂਦਾ ਖੜਾ ਹੀ।
ਬਲਦ ਕੌਆ ਤਾਲ ਵਜਾਵੇ,
ਇੱਕ ਤਾਲ ਵਜਾਉਣ ਵਾਲਾ ਉਹ ਬਲਦ ਦੇ ਪਰਲੇ ਪਾਸੇ, ਉੱਪਰਲੇ ਪਾਸੇ ਉਹ ਕਊਆ, ਉਹਦੀ ਬਿਰਤੀ ਕਿਹੀ ਜੀ ਹੈ। ਉਹ ਉਹ ਹਾਥੀ ਫੀਲ ਹੈ, ਉਹ ਤਾਂ ਬਸ ਉਹ ਜਿੱਥੇ ਬੰਨਿਆ ਹੋਇਆ ਨਾ ਉੱਥੇ ਹੀ ਬਸ ਝੂਲੀ ਜਾਂਦਾ, ਰਬਾਬ ਵਜਾਈ ਜਾਂਦਾ, ਉੱਥੇ ਪੈਰ ਤੇ ਮੁੜੀ ਜਾਂਦਾ। ਬਹੁਤ ਉਹਨੂੰ ਤਾਂ ਗਿਆ ਢੋਲ ਵਾਲੇ ਨੂੰ, ਢੋਲਕੀ ਵਾਲੇ ਨੂੰ ਵਿਚਾਰਾ ਤੁਰਦਾ ਵੀ ਹੈ, ਦੋਵੇਂ ਹੱਥ ਦੋਵੇਂ ਪੈਰ ਦਮਾ ਦਮ ਚੱਲਦੇ ਨੇ ਬੋਲ ਵਾਂਗੂ, ਚਾਰੇ ਚੱਲਦੇ ਨੇ ਬੋਲ ਦੇ, ਉਹਦੇ ਦੋਵੇਂ ਹੱਥ ਨਹੀਂ ਖੜਦੇ, ਦੋਵੇਂ ਪੈਰ ਨਹੀਂ ਖੜਦੇ, ਚਾਰੇ ਚੱਲਦੇ ਨੇ ਬੋਲਦਾ ਤਾਂ। ਰਬਾਬ ਵਾਲਾ ਹਾਥੀ ਹੈ ਤੇ ਢੋਲਕ ਵਾਲਾ ਬੋਲਦਾ, ਤੇ ਉਹ ਜਿਹੜਾ ਦੂਆ ਵਜਾਉਣ ਵਾਲਾ ਹੱਥ ਨਾਲ ਉਹ
ਤਾਲ।
ਤਾਲ ਜੀ ਖੜਤਾਲ ਜੀ ਵਜਾਉਣ ਵਾਲਾ ਉਹ ਕਊਆ, ਖੜਤਾਲ ਤਾਂ ਕੰਨਾਂ ਨਾਲ ਸੁਣ ਕੇ ਵਜਾਈ ਜਾਂਦਾ, ਨਿਗਾਹ ਰੱਖਦਾ ਲੋਕਾਂ 'ਚ, ਪੈਸੇ ਕੌਣ ਦਿੰਦਾ। ਉਹ ਜਿਹੜਾ ਕੋਈ ਰੁਪਈਆ ਦਿੰਦਾ ਉਹਨਾਂ ਨੂੰ ਇਨਾਮ ਦਿੰਦਾ, ਉਹਦੇ ਵਿੱਚ ਨਿਗਾਹ ਰੱਖਦਾ, ਫੜ ਕੇ ਉਹ ਲਿਆਉਂਦਾ। ਉਹਦੀ ਲੋਕਾਂ 'ਚ ਨਿਗਾਹ ਜ਼ਿਆਦਾ, ਇੱਧਰ ਘੱਟ ਹੈ, ਇੱਧਰ ਨਹੀਂ ਬਹੁਤੀ, ਇੱਧਰ ਤਾਂ ਕੰਨ ਵਾਲੇ ਬਸ ਉਹ ਨਾਲ ਵਜਾਈ ਜਾਂਦਾ, ਨਿਗਾਹ ਬਾਹਰ ਹੈ ਲੋਕਾਂ ਦੇ ਵਿੱਚ, ਉਹਦੀ ਡਿਊਟੀ ਜੋ ਹੈ ਉਹ ਕਊਆ। ਇਹਨਾਂ ਦੀਆਂ ਬਿਰਤੀਆਂ ਨੇ ਤਿੰਨ, ਇੱਕ ਰਬਾਬੀ ਹੈ, ਹਾਥੀ ਹੈ, ਹੰਕਾਰੀ ਹੈ, ਇੱਕ ਬੋਲ ਦਾ ਵਿਚਾਰਾ ਕਮਾਈ ਕਰਦਾ ਬੋਲ ਵਾਂਗੂ ਪੱਠੇ ਮਿਲਣੇ ਨੇ ਨਾ, ਚਿਰ ਚੱਲਣਾ ਪੈਂਦਾ, ਇੱਕ ਉਹ ਕਊਆ। ਤਿੰਨ ਬਿਰਤੀਆਂ ਨੇ ਆਦਤ, ਇੱਕੋ ਕੰਮ ਕਰਨ ਵਾਲਿਆਂ ਦੀਆਂ ਬਿਰਤੀਆਂ ਤਿੰਨ। ਕਊਆ ਤਾਲ ਵਜਾਵੇ, ਇੱਕ ਉਹਨਾਂ ਦਾ Guru ਹੈ ਜਿਹੜਾ ਨੱਚਦਾ, ਬਾਹਰ ਚੱਲੇ ਇਹ ਚੇਲੇ ਵਜਾਉਂਦੇ ਨੇ, ਜਿਹੜਾ ਨੱਚਦਾ ਉਹ ਇਹਨਾਂ ਦਾ Guru ਹੈ, ਗਾਉਂਦਾ ਉਹੀ ਹੈ, ਇਹ ਵਜਾਉਂਦਾ ਉਹ ਗਾਉਂਦਾ।
ਪਹਿਰ ਝੋਲਣਾ,
ਬਾਹਰ ਚੇਲੇ ਨੱਚਣ ਗੁਰ, ਪੈਰ ਹਿਲਾਉਣ ਸਿਰਨ ਫੇਰਨ ਸਿਰ, ਸਿਰ ਵੀ ਫੇਰਦੇ ਨੇ, ਮਾਰਦੇ ਨੇ, ਨੱਚਦੇ ਵੀ ਨੇ, ਪੈਰ ਵੀ ਹਿਲਾਉਂਦੇ ਨੇ।
ਉਹ ਹੈ ਇਹਨਾਂ ਦਾ ਗੁਰੂ। ਕਥਾ ਕਹਾਣੀਆਂ ਉਹੀ ਜਾਣਦਾ, ਉਹੀ ਸੁਣਾਉਂਦਾ, ਉਹੀ ਵਿਖਿਆਨ ਕਰਦਾ, ਉਹੀ ਗਾਉਂਦਾ। ਪੈਰ ਚੋਲਾ ਉਹਦੇ ਚੋਲਾ ਪਾਇਆ ਹੈ,
ਪਹਿਰ ਝੋਲਣਾ ਗਧਾ ਨਾਚੇ,
ਚੋਲਾ ਧਾਰਮਿਕ ਪਾਇਆ ਹੋਇਆ, ਧਾਰਮਿਕ ਆਦਮੀ ਹੈ ਚੋਲਾ। ਗਧਾ ਨਾਚੇ, ਗਧਾ ਹੈ ਖੋਤਾ,
ਭੈਂਸਾ ਭਗਤੀ ਕਰਾਵੇ,
ਖੋਤਾ ਗੱਲ ਨਹੀਂ ਹੈ। ਸਾਖੀਆਂ ਸੁਣਾਉਂਦਾ ਨਾ, ਸਾਖੀਆਂ ਸੁਣਾਉਣ ਵਾਲੇ ਸਾਰੇ ਖੋਤੇ ਨੇ। Gurbani ਉਹ ਕਹਿੰਦੀ ਹੈ ਜਿਹੜੇ ਵਿਦਵਾਨ ਨੇ ਸਾਰੇ ਖੋਤੇ ਨੇ, ਜਿਹੜੇ ਸਾਖੀਆਂ ਸੁਣਾਉਂਦੇ ਨੇ ਗੁਰਦੁਆਰੇ ਜਾਂ ਸੁਣਦੇ ਨੇ ਸਾਰੇ ਖੋਤੇ। ਉਹੀ ਭਗਤੀ ਹੋ ਰਹੀ ਹੈ ਜਿਹੜੀ ਆ ਖੰਡਨ ਕੀਤੀ ਹੋਈ ਹੈ ਗੁਰਦੁਆਰੇ 'ਚ, ਉਹ ਭਗਤੀ ਸ਼ੁਰੂ ਕਰ ਲਈ। ਪੈਰ ਚੋਲਣਾ ਗਧਾ ਨਾਚੇ ਭੈਂਸਾ ਭਗਤ ਕਵਾ। ਇਹ ਭੈਂਸਾ ਭਗਤੀ ਹੈ, ਮੂਰਖ ਬਣਾਉਣ ਵਾਲੀ ਭਗਤੀ ਹੈ।
ਭਗਤੀ ਕਰਾਵੇ।
ਭੈਂਸਾ ਮੂਰਖ ਹੁੰਦਾ, ਇਹ ਮੂਰਖਾਂ ਦੀ ਭਗਤੀ ਹੈ। ਇਹਨੇ ਲੋਕ ਮੂਰਖ ਬਣਾਤੇ, ਸਿੱਖ ਬਿਲਕੁਲ ਮੂਰਖ। ਭੈਂਸਾ ਭਗਤ ਕਰਾਵੇ।
ਰਾਜਾ ਰਾਮ ਕੱਕੜੀਆਂ ਬੜੇ ਪਕਾਏ,
ਉਹ ਜਿਹੜੀਆਂ ਗੱਲਾਂ ਕਹਿਤੀਆਂ ਕਬੀਰ ਕਹਿੰਦਾ ਇਹ ਬ੍ਰਹਮ ਗਿਆਨ ਦੀਆਂ ਤਾਂ ਗੱਲਾਂ ਹੈ ਨਹੀਂ। ਇਹ ਕਹਾਤੀਆਂ ਰਾਜਾ ਰਾਮ ਨੇ, ਮੈਂ ਤੈਨੂੰ ਮੈਂ ਕੀ ਕਰਾਂ। ਅੱਜ ਉਲਟੀਆਂ ਸਿੱਧੀਆਂ ਜਿਹੀਆਂ ਗੱਲਾਂ ਕਹਾਤੀਆਂ, ਬੇਮੇਲ ਗੱਲਾਂ ਨੇ। ਇਹ ਗੱਲ ਜ਼ਿਆਦਾ ਡੂੰਘੀ ਆ, ਬੁਝਾਰਤ ਹੈਗੀ, ਕੁਝ ਹੋਣੀ ਨਹੀਂ। ਰਾਜਾ ਰਾਮ ਨੇ ਕੱਕੜੀਆਂ ਬੜੇ ਪਕਾਤੇ। ਕੱਕੜੀਆਂ ਹੁੰਦੀਆਂ ਨੇ ਅੱਕ ਦੀਆਂ,
ਕੱਕੜੀਆਂ ਬੜੇ ਪਕਾਏ, ਕਿਨੇ ਬੂਝਣ ਹਾਰੇ ਖਾਏ,
ਅੱਕ ਦੀਆਂ ਕੁਕੜੀਆਂ ਹੁੰਦੀਆਂ ਨੇ, ਉਹਨਾਂ ਜੇ ਬੜੀਆਂ ਪਾ ਕੇ ਪਕਾ ਲਈਏ, ਖਾਣ ਵਾਲੀ ਚੀਜ਼ ਤਾਂ ਹੈ ਨਹੀਂ ਉਹ। ਇਹ ਬ੍ਰਹਮ ਗਿਆਨ ਦੇ ਵਿੱਚ ਦੇ ਕਾਬਲ ਦਾ ਸ਼ਬਦ ਹੈ ਨਹੀਂ, ਪਰ ਬ੍ਰਹਮ ਗਿਆਨ ਵਿੱਚ ਹੈ। ਭਾਸ਼ਾ ਨਹੀਂ ਬ੍ਰਹਮ ਗਿਆਨ ਵਾਲੀ ਹੈ। ਬੜੀਆਂ ਪਾਈਆਂ ਨੇ, ਬੜੀਆਂ ਤੇ ਖਾਣ ਵਾਲੀ ਚੀਜ਼ ਹੈ, ਵਿੱਚ ਕੱਕੜੀਆਂ ਜੋ ਪਾਤੀਆਂ, ਕੌੜੀਆਂ ਗੱਲਾਂ ਜੋ ਕਹਿਤੀਆਂ, ਕੌੜੀਆਂ ਕਹਿਤੀਆਂ ਨਾ ਭਗਤੀ ਭੈਂਸੇ ਵਾਲੀ, ਅੱਕ ਖਾ ਹੁੰਦਾ ਕੌੜੀ ਗੱਲ ਹੈ। ਉਹ ਐਡੇ ਬੰਦੇ ਨੇ, ਗੁਰੂ ਬੰਦੇ ਨੇ ਲੋਕ, ਉਹਨਾਂ ਨੂੰ ਇਹਨੂੰ ਕਿਸੇ ਨੂੰ ਬੋਲਦ ਕਹਿਤਾ, ਕਿਸੇ ਨੂੰ ਕੌਮ ਕਹਿਤਾ, ਕਿਸੇ ਨੂੰ ਹਾਥੀ ਕਹਿਤਾ। ਉਹ ਤਾਂ ਪਾਤੀ ਅੱਕ ਦੀਆਂ ਤੋੜ ਕੇ ਕੁਕੜੀਆਂ ਵਿੱਚ, ਤੇ ਬਾਕੀ ਘਿਓ ਵੀ ਪਾਇਆ, ਮਸਾਲਾ ਵੀ ਪਾਇਆ, ਬਾਕੀ ਸਾਰੀਆਂ ਚੀਜ਼ਾਂ ਠੀਕ ਪਾਈਆਂ ਨੇ। ਉਹ ਜਿਹੜਾ ਵਿੱਚ ਆ ਪਾਤਾ ਨਾ ਕੌੜੀਆਂ ਗੱਲਾਂ, ਇਹ ਗੱਲ ਬੇਮੇਲ ਜੀ ਹੋ ਗਈ। ਕਹਿੰਦੇ ਵਿੱਚ ਹੁਣ ਹੋ ਗਈ ਜਿਹੜੀ ਹੋ ਗਈ, ਜਿਹੜੀ ਨਿਕਲ ਗਈ, ਤੁਰਕੀ ਬਾਣੀ ਆਈ। ਜੈਸੀ ਮੈਂ ਆਪੇ ਖਸਮ ਕੀ ਬਾਣੀ ਫੈਸਲਾ ਕਰੀ, ਕਹਿੰਦੇ ਜੈ ਜੀ ਹੁਣ ਰਾਜਾ ਰਾਮ ਨੇ ਪਕਾਈਆਂ ਨੇ, ਪਰ ਮੈਂ ਨਹੀਂ ਪਕਾਈਆਂ। ਰਾਜਾ ਰਾਮ ਕੱਕੜੀਆਂ ਬੜੇ ਹਾਂ ਬੋਲਿਆ ਰਾਜਾ ਰਾਮ ਨੇ, ਰਾਜਾ ਰਾਮ ਨੇ ਕਹਾਈਆਂ ਨੇ, ਮੈਂ ਨਹੀਂ ਕਹਾਈਆਂ।
ਪਕਾਏ, ਕਿਨੇ ਬੂਝਣ ਹਾਰੇ ਖਾਏ।
ਪਤਾ ਨਹੀਂ ਕਿਉਂ ਕਹਾਤੀਆਂ, ਆਪਣੀ ਗੱਲ ਨਹੀਂ ਕਰ ਰਿਹਾ ਮੈਂ ਕਹੀਆਂ ਨੇ ਆਪ, ਮੈਂ ਖੁਦ ਹੈਰਾਨ ਹੈ ਕਿਉਂ ਕਹਾਤੀਆਂ, ਕਹਿ ਕੇ ਹੈਰਾਨ ਹੈ ਆਪ ਕਿ ਕੀ ਕਹਿ ਗਿਆ, ਕੀ ਕਹਿ ਗਿਆ ਰਾਜਾ ਰਾਮ ਨੇ ਕੀ ਕਹਾ ਤਾ ਮੇਰੇ ਕਕੜੀਆਂ ਬੜੇ ਪਕਾਏ ਕਰ ਬੁੱਝਣ ਵਾਲੇ ਖਾਏ, ਪਰ ਕੋਈ ਬੁੱਝਣ ਵਾਲੇ ਨੂੰ ਖਾ ਵੀ ਜਾਊਗਾ ਔਰ ਉਹਨੂੰ ਲਾਭ ਵੀ ਕਰੂਗਾ, ਉਹ ਇਹ ਜੋ ਵੀ ਕੁਝ ਲੱਭ ਲੂਗਾ ਬ੍ਰਹਮ ਗਿਆਨ। ਜਿਹੜਾ ਇਸ ਬੁਝਾਰਤ ਨੂੰ ਬੁੱਝ ਲੂ ਉਹਨੂੰ ਬਹੁਤ ਕੁਝ ਮਿਲ ਜੂਗਾ। ਮਿਲ ਗਿਆ ਨਾ Nanak ਨੂੰ, ਬੁੱਝ ਲਈ ਨਾ Nanak ਨੇ। ਵਾਹਨ ਚੇਲੇ ਨੱਚਣ ਗੁਰ ਪੈਰ ਹਲਾਣ ਫੇਰਨ ਸਿਰ ਉਡੋ ਰਾਵਾਂ ਝਾਟੇ ਬੁੱਝ ਕੇ ਦੱਸੀ ਹੈ Nanak ਨੇ ਵੀ ਆਹ ਗੱਲ ਹੈ। ਪਹਿਲਾ ਬੰਦਾ Guru Nanak ਹੈ ਜਿਹਨੇ ਇਹ ਗੱਲ ਬੁੱਝ ਕੇ ਦੱਸੀ ਹੈ। ਭਗਤਾਂ ਨੇ ਬੁੱਝ ਲਈ ਹੋਊ ਚਾਹੇ, ਦੂਜਿਆਂ ਨੇ ਵੀ ਉਹਦੀ ਵਿਆਖਿਆ ਨਹੀਂ ਕੀਤੀ ਇਸ ਵਕਤ ਦੀ। ਉਹ ਕਹਿੰਦਾ ਕੋਈ ਨਹੀਂ, ਜੋ ਕਬੀਰ ਨੇ ਕਹਿਤਾ ਠੀਕ ਹੈ। ਉਸ ਵੇਲੇ ਲੋਕਾਂ ਨੂੰ ਦੱਸਦੀ ਹੋਣੀ ਇਹ ਗੱਲ ਆ, ਸਮਝਾਤੀ ਉਹ ਵੀ ਗੱਲ ਆ। ਜਦੋਂ ਗੱਲ ਲੁਪਤ ਹੋ ਜਾਵੇ ਇੱਕ ਵਾਰ ਫਿਰ ਦੁਬਾਰਾ ਦੱਸਣੀ ਔਖੀ ਹੋ ਜਾਂਦੀ ਹੈ। ਉਸ ਵੇਲੇ ਤਾਂ ਗੱਲ ਪ੍ਰਚਲਿਤ ਹੋਊਗੀ ਵੀ ਗੱਲ ਕਿਹਨੂੰ ਕਹੀ ਹੋਈ ਹੈ। ਹੁਣ ਗੱਲ ਪ੍ਰਚਲਿਤ ਹੈ ਨਹੀਂ, ਹੁਣ ਗੱਲ ਨਹੀਂ ਪਤਾ ਕਿਹਨੂੰ ਕਹੀ ਹੈ, ਕੀ ਕਹੀ ਹੋਈ ਹੈ। ਕਿਹਨੂੰ ਬੁੱਝਣ ਹਾਰੇ ਕੋਈ ਬੁੱਝ ਲੂਗਾ, ਜਿਹੜਾ ਇਸ ਨੂੰ ਸਮਝ ਲੂਗਾ ਉਹ ਖਾ ਲੂਗਾ, ਉਹਦੇ ਵਾਸਤੇ ਗੁਣਕਾਰੀ ਵੀ ਨੇ, ਉਹ ਗੁਣਕਾਰੀ ਵੀ ਹੁੰਦੀਆਂ ਨੇ ਚੀਜ਼ਾਂ।
ਖਾਏ
ਜੇ ਕੌਣ ਤੁੰਗੇ ਨਹੀਂ ਮਿੱਠੇ ਤਾਂ ਗੁਣਕਾਰੀ ਵੀ ਹੈਗੇ ਨੇ। ਇਹ ਠੀਕ ਹੈ, ਦਿਸ ਹੈ ਜ਼ਹਿਰ ਹੈ, ਪਰ ਗੁਣ ਉਹਦਾ ਆਪਣਾ ਗੁਣ ਹੈ, ਗੁਣਕਾਰੀ ਉਹ ਵੀ ਹੈ। ਜੇ ਮਿੱਠਾ ਮਿੱਠਾ ਗੁਣ ਤਾਂ ਉਹ ਚੋਂ ਦੁੱਖ ਵੀ ਨਿਕਲਦਾ।
ਸ਼ੁਕਰ ਵੀ ਹੁੰਦੀ ਹੈ।
ਜੇ ਮਨ ਜਾਣੇ ਸੂਰੀਆਂ ਸੋ ਕਿਉ ਮਿੱਠਾ,
ਮਿੱਠਾ ਖਾਏ,
ਜੇ ਮਿੱਠੇ ਦੇ ਦੁੱਖਾਂ ਦਾ ਪਤਾ ਹੋਵੇ ਨਾ ਵੀ ਮੂੰਹ ਮਿੱਠਾ ਹੈ, ਗਬਲ ਗਬਲ ਕਿਉਂ ਖਾਈ ਜਾਵੇ, ਕਿਉਂ ਵਧਾਉਂਦਾ ਮੂੰਹ ਨੂੰ। ਜੇ ਪਤਾ ਹੁੰਦਾ ਵੀ ਮੂੰਹ ਦੁਖੀ ਕਰੂਗਾ ਤੈਨੂੰ ਵਧਾਉਂਦਾ ਕਿਉਂ, ਇਹਦਾ ਆਦੀ ਕਿਉਂ ਬਣਦਾ, ਗਬਲ ਗਬਲ ਖਾਈ ਗਿਆ ਮੂੰਹ ਨੂੰ।
ਮਿੱਠਾ ਮਿੱਠਾ ਕਰਕੇ ਖਾਇਆ, ਕੌੜਾ ਹੋ ਗਿਆ।
ਹਾਂ ਹਾਂਜੀ,
ਬੈਠਾ ਸਿੰਘ ਘਰ ਪਾਨ ਲਗਾਵੇ, ਘੀਸ ਗਲੌਰੇ ਲਿਆਵੇ।
ਇੱਕ ਉਹਦਾ ਵੀ ਗੁਰੂ ਹੈ ਕਹਾ ਨੱਚਣ ਵਾਲੇ ਦਾ, ਜੋ ਉਹ ਬੁੜਾ ਹੋ ਗਿਆ ਨੱਚਦਾ ਨਹੀਂ ਹੈਗਾ ਉਹ, ਪਰ ਉਹਨੂੰ ਇਸ਼ਾਰਾ ਕਰਦਾ, ਇਸ਼ਾਰਾ ਕਰਦਾ ਸਾਰਿਆਂ ਤੇ ਕੰਟਰੋਲ ਉਹ ਕਰਦਾ ਬੈਠਾ। ਉਹ ਜਦ ਦੇਖਦਾ ਵੀ ਆਵਾਜ਼ ਦਬ ਗਈ ਚੇਲੇ ਦੀ, ਕਿਉਂਕਿ ਬਹੁਤੇ ਸਿਆਣੇ ਆਦਮੀ ਦੇ ਫਿਰ ਗਾ ਨਹੀਂ ਨਾ ਹੁੰਦਾ, ਗਾਉਣੇ ਨਾਲ ਵੀ ਜ਼ੋਰ ਲੱਗਦਾ ਨਾ। ਔਰ ਨੱਚਣਾ ਗਾਉਣਾ ਦੋ ਕੰਮ ਕਰਨੇ ਨੇ ਇਕੱਠੇ, ਇਕੱਠੇ ਦੇ ਦੋ ਕੰਮ। ਉਹ ਬੈਠਾ ਥੱਲੇ ਵੀ ਇਹਦਾ ਆਵਾਜ਼ ਦਬਦੀ ਹੈ, ਜਦ ਉਹਨੂੰ ਪਾਨ ਲਾ ਕੇ ਦਿੰਦਾ ਕੋਈ ਚੀਜ਼ ਵਿੱਚ ਵੀ ਇਹਦਾ ਬੋਲਦਾ ਹੁੰਦਾ। ਛੋਟਾ ਜਿਹਾ ਕਿ ਜਵਾਕ ਰੱਖਿਆ ਹੈ, ਉਹਨੂੰ ਪਾਨ ਲਾ ਕੇ ਦੇ ਦਿੰਦਾ ਵੀ ਉਹਨੂੰ ਦਿਆ, ਉਹ ਛੋਟਾ ਕਰਕੇ ਉਹ ਡਿਸਟਰਬ ਨਹੀਂ ਕਰਦਾ ਲੋਕਾਂ ਨੂੰ ਵਿੱਚ, ਉਹ ਉਹਨੂੰ ਪਾਨ ਦੀ ਗਲੋਰੀ ਦੇ ਹੁੰਦਾ। ਉਹ ਮੂੰਹ 'ਚ ਪਾ ਲੈਂਦਾ, ਉਹਦਾ ਆਵਾਜ਼ ਜਿਹੜਾ ਹੈਗਾ ਫੜਦਾ ਨਹੀਂ, ਫੜਨ ਤੇ ਵੱਜਦਾ। ਉਹ ਸਿੰਘ ਹੈ, ਸਿੰਘ ਤਾਂ ਕਿਹਾ ਗਿਆਨ ਉਹਦੇ ਕੋਲ ਜ਼ਿਆਦਾ ਹੈ।
ਉਹ ਆਪਣੇ ਆਪ ਨੂੰ ਸਿੰਘ ਤਾਂ ਕਹਿੰਦਾ, ਬ੍ਰਹਮ ਗਿਆਨੀ ਮੰਨਦਾ ਆਪਣੇ ਆਪ ਨੂੰ। ਉਹ ਸਿੰਘ ਦੀ ਸਵਾਰੀ ਹੈ ਨਾ ਚੱਡੀ ਦੀ, ਪੂਰਾ ਗਿਆਨ ਉਹ ਮੰਨਦਾ, ਗਿਆਨ ਉਹ ਹੈ ਵੀ Guru ਹੈ ਨਾ ਸਾਰਿਆਂ ਦਾ ਉਹ ਸਿੰਘ। ਹਾਂ,
ਬੈਠ ਸਿੰਘ ਕਰ ਪਾਨ ਲਗਾਵੇ, ਭੀਸ ਗਲੌਰੇ ਲਿਆਵੇ।
ਉਹ ਆਪ ਬੈਠਾ ਜਿਹੜਾ ਸਾਰਿਆਂ ਦਾ Guru ਹੈ, ਇਹ ਇਹਨਾਂ ਦਾ ਸਾਰਿਆਂ ਦਾ ਉੱਪਰ ਹੈ, ਉਹ ਬੈਠਾ, ਉਹ ਗਲੌੜੀ ਲਾ ਕੇ ਦਿੰਦਾ ਉਹਨੂੰ। ਉਹ ਛੋਟਾ ਜਿਹਾ ਜਵਾਕ ਉਹਨੂੰ ਫੜਾਇਆ ਹੁੰਦਾ ਜਾ ਕੇ ਮਲਕ ਦੇ ਕੇ। ਹਾਂ,
ਘਰ ਘਰ ਮੁਸਰੀ ਮੰਗਲ ਗਾਵੇ, ਕਛੂਆ ਸ਼ੰਖ ਵਜਾਵੇ।
ਇਹ ਘਰ ਘਰ ਗਾਉਂਦੇ ਨੇ, ਕੋਈ ਘਰ ਵਾਲਾ ਜਿਵੇਂ ਜਗਰਾਤੇ ਕਰਾਉਂਦੇ ਨੇ ਵੀ ਅਸੀਂ ਕਰਾਉਣੇ ਉਹਨੇ ਕਰਾਉਣੇ, ਫਿਰ ਲੋਕ ਸਿਫਾਰਸ਼ਾਂ ਹੁੰਦੀਆਂ ਨੇ, ਲੋਕ ਕਹਿੰਦੇ ਨੇ ਇੱਕ ਦੂਏ ਨੂੰ, ਏਜੰਟ ਹੁੰਦੇ ਨੇ ਉਹਨੇ ਵੀ ਕਰਾਓ, ਐ ਉਹ ਵੀ ਕਰਦੇ ਨੇ ਆਪਣੇ ਚੇਲਿਆਂ ਨੂੰ ਵੀ ਤੁਹਾਡੇ ਭਾਈ ਮੰਗਣਾ ਹੋਇਆ, ਮੁੰਡਾ ਹੋਇਆ, ਤੁਸੀਂ ਕਰਾਓ। ਸਮਝਿਆ ਜੀ? ਸਾਡਾ ਇਹ Kirtan ਕਥਾ ਜੋ ਵੀ ਕੁਝ ਕਹਿੰਦੇ ਉਹਨਾਂ ਨੇ, ਖਾਲਾ ਜੋ ਵੀ ਕੁਝ ਕਹਿੰਦੇ ਨੇ ਵੀ ਤੁਸੀਂ ਇਹ ਕਰਵਾਓ, ਉਹ ਮਸ਼ਵਰੇ ਕਰਦੇ ਨੇ, ਕੁਸਰ ਮੁਸਰ ਕਰਦੇ ਨੇ ਨਾ, ਘਰ ਘਰ ਮੁਸਰੀ ਮੰਗਲ ਗਾਵੇ।
ਮੰਗਲ ਗਾਵੇ, ਕਛੂਆ ਸ਼ੰਖ ਵਜਾਵੇ।
ਇਹੀ ਮੰਗਲ ਹੈ, ਇਹ ਮੰਗਲ ਕੌਣ ਹੈ ਉਸ ਵੇਲੇ ਦਾ? ਉਸ ਵੇਲੇ ਦਾ ਇਹੀ ਧਰਮ ਲੋਕਾਂ ਦੇ, ਜਿਵੇਂ ਉਹਨਾਂ ਜਗਰਾਤੇ ਕਰਾਉਂਦੇ ਨੇ, ਆਪਣੇ ਘਰ ਪਾਠ ਕਰਾ ਲੈਂਦਾ ਕੋਈ, Kirtan ਦਰਬਾਰ ਕਰਾ ਲੈਂਦਾ ਕੋਈ, ਕੁਛ ਕੋਈ ਸੁਖਮਨੀ ਦਾ ਪਾਠ ਕਰਾ ਲੈਂਦਾ, ਇਹ ਜਿਹਾ ਕੁਛ ਹੁੰਦਾ ਹੈ ਸਾਰੇ ਧਰਮ 'ਚ। ਉਸ ਲਈ ਮੰਗਲ ਗਾਵੇ,
ਬੰਸ ਕੋ ਪੂਤ ਵਿਆਹਨ ਚੱਲਿਆ, ਸੋਨੇ ਮੰਡਪ ਛਾਏ। ਰੂਪ ਕੰਨਿਆ ਸੁੰਦਰ ਵੇਦੀ, ਸੱਸੇ ਸਿੰਘ ਗੁਣ ਗਾਏ।
ਸੱਸਾ ਸਿੰਘ ਗੁਣ ਗਾਏ,
ਬੰਸ ਕੋ ਪੂਤ ਵਿਆਹਨ ਚੱਲਿਆ, ਸੋਨੇ ਮੰਡਪ ਛਾਏ।
ਸੋਹਣੇ ਮੰਡਪ ਛਾਏ। ਬੰਸ ਕੋ ਪੂਤ ਵਿਆਹੁਣ ਚੱਲਿਆ, ਕਿਸੇ ਦੇ ਵਿਆਹ ਫਰਜ਼ ਕੀਤਾ ਵਿਆਹ ਨੂੰ। ਇਹ ਜਿਹੜੇ ਚੇਲੇ ਹੁੰਦੇ ਨੇ, ਇਹ ਜਿਹੜੇ Guru ਹੁੰਦੇ ਨੇ, ਇਹਨਾਂ ਇੱਕ ਬੰਸ ਸਮਝਦੇ ਨੇ, ਜਿਵੇਂ ਆਪਾਂ ਵੀ ਸਮਝਦੇ ਹਾਂ ਨਾ। ਸਿੱਖਾਂ ਦਾ ਜਿਹੜਾ ਹੈ, ਜਿਹਦਾ ਇੱਕ ਮਾਂ ਪਿਓ ਹੈ, ਇੱਕ ਮੱਤ ਹੈ, ਉਹ ਇੱਕੋ ਬੰਸ ਹੁੰਦਾ। ਆਪਣੀ ਜਿਹੜੀ ਹੈ ਬੰਸ ਉਹਨੂੰ ਡੁਬੋਣਾ, ਆਪਣੀ ਬੰਸ ਤਾਂ ਵੈਸੇ ਇੱਕੋ ਬਣੀ ਹੈ ਸਾਰੇ ਸੰਸਾਰ ਦੀ। ਕਬੀਰ ਕਹਿੰਦਾ ਵੀ ਜਿਹੜਾ ਕਬੀਰ ਹੈ, ਬੂਢਾ ਬੰਸ ਕਬੀਰ ਕਾ ਉਪਜਾ ਪੂਤ ਕਮਾਲ। ਪਰ ਇਹ ਅਲੱਗ-ਅਲੱਗ ਧਰਮ ਵਾਲੇ ਅਲੱਗ-ਅਲੱਗ ਬੰਸ ਆਪਣੀ ਮੰਨਦੇ ਨੇ। ਜਿਹੜਾ ਸਾਨੂੰ ਜਿਵੇਂ ਰਾਧਾ ਸੁਆਮੀ, ਸਾਰੇ ਰਾਧਾ ਸੁਆਮੀ ਨੇ, ਇੱਕ ਬੰਸ ਹੋ ਗਈ ਹੈ, ਠੀਕ ਹੈ। ਐ ਉਹ ਆਪਣੀ ਬੰਸ, ਬੰਸ ਕੋ ਪੂਤ ਵਿਆਹ ਚੱਲਿਆ, ਹਾਂ, ਸੋਹਣੇ ਮੰਡਪ ਛਾਏ।
ਸੋਨੇ ਮੰਡਪ ਛਾਏ।
ਬੰਸ ਦੇ ਪੁੱਤਾਂ ਦਾ ਵਿਆਹ ਹੁੰਦਾ ਜਦੋਂ ਮੰਡਪ ਬਣਾਉਂਦੇ ਨਹੀਂ ਸਜਾ ਕੇ, ਜਿੱਥੇ ਉਹ ਫੇਰੇ ਕਰਾਉਂਦੇ ਨੇ। ਹਾਂ,
ਰੂਪ ਕੰਨਿਆ ਸੁੰਦਰ ਬੇਦੀ, ਸੱਸੇ ਸਿੰਘ ਗੁਣ ਗਾਏ।
ਰੂਪ ਕੰਨਿਆ, ਕੰਨਿਆ ਦਾ ਰੂਪ ਦਾ ਗੁਣਗਾਨ ਕਰਨਾ, ਬੰਸ ਉਹਦੇ ਸਿਹਰੇ ਦਾ ਗਾਉਣਾ, ਸਿਹਰਾ ਕਿਹਾ ਜਾਏ ਕੌਣ ਚੱਲਿਆ, ਉਹਦੀ ਬੰਸ ਦਾ ਕਹਿਣਾ ਵੀ ਫਲਾਣੇ ਦਾ ਪੁੱਤ ਹੈ, ਫਲਾਣੇ ਦਾ ਪੁੱਤ ਹੈ, ਉਹਦਾ ਹੀ ਕਵਿਤਾ ਬਣਾ ਕੇ ਗਾਉਣੀ, ਉਹਦਾ ਹੀ ਉਹਨਾਂ ਦੇ ਬੰਸ ਦਾ ਹੀ ਗੁਣਗਾਨ ਕਰਦੇ ਨੇ। ਫਿਰ ਉਸ ਵੇਲੇ ਜਿਹੜੀ ਬੰਸ ਦਾ ਪੁੱਤ ਵਿਆਹੁਣ ਚੱਲਿਆ, ਉਸ ਬੰਸ ਦਾ ਬੰਸ ਦਾ ਗੁਣ, ਪਰਮੇਸ਼ਰ ਦਾ ਗੁਣ ਗਾਇਨ ਕੋਈ ਨਹੀਂ ਕਰ ਰਿਹਾ। ਕਹਿਣ ਦਾ ਮਤਲਬ ਪਰਮੇਸ਼ਰ ਦੀ ਕੋਈ ਗੱਲ ਨਹੀਂ ਹੈ। ਜਿਹੜੀ ਬੰਸ ਦਾ ਪੁੱਤ ਵਿਆਹੁਣ ਚੱਲਿਆ, ਉਸ ਬੰਸ ਦੇ ਦਾਦੇ ਬਾਬਿਆਂ ਦਾ ਪਿੱਛੇ ਦਾ ਗੁਣਗਾਨ ਕਰਦੇ ਨੇ। ਇਹਦਾ ਬਾਬਾ ਐਸਾ ਹੁੰਦਾ ਸੀ, ਇਹਦਾ ਦਾਦਾ ਐਸਾ ਹੁੰਦਾ ਸੀ। ਫਿਰ ਉਹਨਾਂ ਦੇ ਮੰਡਪ ਕਹੇ ਜਿਹੇ ਸਿਆਏ ਨੇ, ਉਹਦੇ ਸਿਹਰੇ ਗਾਉਣੇ, ਉਹਦੇ ਮੰਡਪ ਗਾਉਣੇ, ਉਹਦੀ ਵਡਿਆਈ ਕਰੀ ਜਾਣੀ। ਜਾਂ ਫਿਰ ਉਹ ਜਿਹੜੀ ਕੰਨਿਆ ਦਾ ਵਿਆਹ ਹੈ ਉਹਦਾ ਗੁਣ ਗਾਇਨ ਕਰਨਾ, ਉਹਦਾ ਰੂਪ ਕਥਨ ਕਰਨਾ, ਆਹ ਉਹਨਾਂ ਦੀ ਗੱਲ ਹੁੰਦੀ ਸੀ। ਆਹ ਵਿਸ਼ਾ ਹੁੰਦਾ ਸੀ ਗਾਉਣ ਦਾ, ਗਾਉਣ ਦਾ ਵਿਸ਼ਾ ਇਹ ਹੁੰਦਾ ਸੀ। ਜੇ ਵਿਆਹ ਹੈ ਤਾਂ ਇਹੋ ਜਿਹਾ ਵਿਸ਼ਾ ਹੁੰਦਾ ਸੀ, ਜੇ ਜਨਮ ਹੈ ਤਾਂ ਉਹੋ ਜਿਹਾ ਵਿਸ਼ਾ ਹੁੰਦਾ ਸੀ। ਹਾਂਜੀ,
ਕਹਿਤ ਕਬੀਰ ਸੁਣੋ ਰੇ ਸੰਤੋ, ਕੀਟੀ ਪਰਬਤ ਖਾਇਆ। ਕਛੂਆ ਕਹੇ ਅੰਗਾਰ ਪੀ ਲੋਰੋ, ਲੂਕੀ ਸ਼ਬਦ ਸੁਣਾਇਆ।
ਕਹਿੰਦਾ ਕਬੀਰ ਕਹਿੰਦਾ ਮੈਂ ਕੀ ਦੱਸਾਂ, ਇਹ ਤਾਂ ਜਿਹੜੀ ਚੀਂਟੀ ਹੈ ਨਾ, ਕੀੜੀ ਹੈ, ਉਹ ਕਹਿੰਦੀ ਮੈਂ ਪਹਾੜ ਖਾ ਲਿਆ।
ਕੀਟੀ ਪਰਬਤ ਖਾਇਆ।
ਕੀੜੀ ਕਹੇ ਮੈਂ ਪਹਾੜ ਖਾ ਲਿਆ। ਜਿੰਨਾ ਇਹ ਸੱਚ ਹੈ, ਇੰਨੀ ਇਹ ਗੱਲ ਸੱਚ ਹੈ ਵੀ ਉਹ ਜਿਹੜਾ ਸੀ ਸਿੰਘ ਹੈ, ਜਿਹੜਾ ਕਹਿੰਦਾ ਮੈਂ ਗਿਆਨਵਾਨ, ਇਹਨਾਂ ਦੇ ਗਿਆਨੀ ਹੋਣਾ, ਧਾਰਮਿਕ ਹੋਣਾ ਐਡਾ ਹੀ ਬੜਾ ਝੂਠ ਹੈ ਜਿੰਨਾ ਚੀ ਕੀੜੀ ਦਾ ਪਰਬਤ ਖਾਣਾ ਝੂਠ ਹੈ। ਜੇ ਕੋਈ ਕਹੇ ਵੀ ਕੀੜੀ ਪਰਬਤ ਖਾ ਗਈ, ਭੱਜ ਗਈ,
ਕਛੂਆ ਕਹੇ ਅੰਗਾਰ ਵੀ ਲੋਰੂ,
ਕੀੜੀ ਪਰਬਤ ਖਾ ਗਈ, ਮੂੰਹ 'ਚ ਨਹੀਂ ਲਾ ਕੇ ਭੱਜੀ, ਖਾ ਕੇ ਖਾ ਗਈ ਔਰ ਭੱਜ ਗਈ।
ਖਾ ਗਈ ਖਾਇਆ।
ਜਿੱਡਾ ਬੜਾ ਇਹ ਝੂਠ ਹੈ, ਐਡਾ ਹੀ ਬੜਾ ਇਹ ਝੂਠ ਹੈ ਕਿ ਉਹ ਧਾਰਮਿਕ ਲੋਕ ਨੇ, ਧਰਮ ਦੀ ਗੱਲ ਕਰਦੇ ਨੇ, ਧਰਮ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ। ਅਕਲ ਕੀੜੀ ਜਿੰਨੀ ਹੈ ਬਣੇ ਫਿਰਦੇ ਨੇ ਬ੍ਰਹਮ ਗਿਆਨੀ। ਕਹਿਣ ਦਾ ਮਤਲਬ ਇਹ ਹੈ, ਬ੍ਰਹਮ ਗਿਆਨ ਕਿੱਡਾ ਧਰ ਉੱਪਰ ਆਕਾਸ਼ ਹੈ, ਪਹਾੜ ਹੈ। ਇਹ ਕੀ ਹੈ? ਕੀਟ ਨੇ, ਕੀੜੇ ਨੇ, ਕੀੜੇ ਆਦਮੀ। ਬੁੱਧੀ ਕੀੜੀ ਜਿੰਨੀ ਹੈ, ਇਹਦਾ ਆਕਾਰ ਕੀੜੀ ਜਿੰਨਾ, ਕਹਿਣਾ ਮੈਂ ਪਹਾੜ ਖਾ ਲਿਆ, ਬ੍ਰਹਮ ਗਿਆਨੀ ਹਾਂ। ਸਿੰਘ ਨਾ ਰੱਖ ਲਿਆ ਨਾ। ਹਾਂ, ਕਛੂਆ ਕਹੇ ਅੰਗਾਰ ਵੀ ਲੋਰੂ, ਲੋਕੀ ਸ਼ਬਦ ਸੁਣਿਆ।
ਲੂਕੇ ਸ਼ਬਦ ਸੁਣਾਇਆ।
ਫਿਰ ਕੀ ਕਹਿੰਦਾ? ਉਹਦਾ ਬੈਠਾ ਸਿੰਘ, ਉਹ ਕਹਿੰਦਾ ਲਿਆਓ ਹੁਣ ਕੋਲੇ ਲਿਆਓ, ਬਾਅਦ ਚ ਕੋਲੇ ਵਿਛਾ ਦਿੰਦਾ, ਬੈਠ ਕੇ ਕੋਲਿਆਂ ਦੇ ਤੁਰ ਕੇ ਰੁਕਦਾ। ਪਰ ਆਹ ਉਹਨਾਂ ਦੀ ਜ਼ਿਆਦਾ ਪ੍ਰਭਾਵ ਪਾਉਣ ਵਾਲੀ ਗੱਲ ਹੈ। ਕਛੂਆ ਕਹੇ ਅੰਗਾਰ ਵੀ ਲੋਰੂ, ਕਛੂਆ ਨਾ ਬੈਠਾ ਹੀ ਰਹਿੰਦਾ ਨਾ, ਉੱਠਦਾ ਨਹੀਂ ਨਾ ਹੈ।
ਕੋਲੇ ਵਿਛਾ ਦਿੰਦੇ ਨੇ, ਕੋਲਿਆਂ ਤੇ ਦੀ ਪੈ ਬੈਠਾ ਹੀ ਤੁਰ ਕੇ ਲੰਘਦਾ। ਦੇਖੋ, ਉੱਠ ਕੇ ਲੰਘਣਾ ਤੇ ਛੇਤੀ ਲੰਘ ਜੂ, ਜਿਹੜਾ ਬੈਠ ਕੇ ਆਦਮੀ ਲੰਘਦਾ ਉਹ ਤਾਂ ਫਿਰ ਹੌਲੀ ਤੁਰੂ। ਲੋਕੀ ਸ਼ਬਦ ਸੁਣਾਇਆ, ਜਿਹੜਾ ਫਿਰ ਕੰਨ 'ਚ ਮੰਤਰ ਦਿੰਦੇ ਨੇ, ਮੰਤਰ ਵੀ ਦਿੰਦੇ ਨੇ ਜਿਹਦੇ ਘਰ ਵਾਲੇ ਨੂੰ, ਉਹ ਨਹੀਂ ਕਿਸੇ ਨੂੰ ਦੱਸਦੇ ਕੀ ਹੈ। ਉਹ ਰਾਧਾ ਸਵਾਮੀ ਉਹ ਦਿੰਦੇ ਨੇ, ਦੱਸੀ ਵੀ ਨਾ ਕਿਸੇ ਨੂੰ, ਉਹ ਲੁਕੋ ਕੇ ਦਿੰਦੇ ਨੇ। ਉਹ ਲੁਕਵਾ ਮੰਤਰ, ਉਹ ਨਹੀਂ ਦੱਸਣਾ ਕਿਸੇ ਨੂੰ ਕੀ ਦਿੰਦੇ। ਮੰਤਰ ਕੋਈ ਹੋਵੇ ਤਾਂ ਦੱਸਣ, ਉਹ ਗੁਪਤ ਹੈ, ਮੰਤਰ ਗੁਪਤ ਦਿੰਦੇ ਨੇ। ਲੋਕੀ ਸ਼ਬਦ ਸੁਣਾਇਆ।
ਸੁਣਾਇਆ,
ਉਹ ਜਿਹੜਾ ਸ਼ਬਦ ਅਸਲੀ ਸੁਣਾਉਂਦੇ ਨੇ ਧਰਮ ਦਾ, ਉਹ ਦੱਸਦੇ ਹੀ ਨਹੀਂ ਕੀ ਹੈ। ਜੋ ਦੱਸਦੇ ਨੇ ਉਹ ਆ ਕੁਛ ਹੈ। ਕੰਨਿਆ ਦਾ ਰੂਪ, ਸਿਹਰੇ, ਬੇਦੀ ਕਿਹੋ ਜਿਹੀ ਹੈ, ਜੋ ਦੱਸਦੇ ਨੇ ਉਹ ਆਏ। ਜੋ ਧਰਮ ਦਾ ਮੰਤਰ ਦੱਸਦੇ ਨੇ ਉਹ ਕਿਸੇ ਨੂੰ ਦੱਸਦੇ ਹੀ ਨਹੀਂ ਕੀ ਹੈ। ਕਿਉਂ ਨਹੀਂ ਉਹਦੇ ਬਾਰੇ ਦੱਸੀਏ ਅਸੀਂ ਕੀ ਹੈ, ਉਹਦੇ ਬਾਰੇ ਕੀ ਦੱਸੀਏ ਜਾਂ ਦੱਸਦੇ ਹੀ ਨਹੀਂ ਉਹ ਕਿਸੇ ਨੂੰ। ਉਹ ਲੁਕੋ ਕੇ ਦਿੰਦੇ ਨੇ ਮੰਤਰ। ਲੋਕੀ ਸ਼ਬਦ ਉਪਦੇਸ਼ ਹੈ, ਸ਼ਬਦ ਸੁਣਾਇਆ।
ਲੋਕੀ ਸ਼ਬਦ ਸੁਣਾਇਆ। ਬਟੁਆ ਏਕ ਬਿਹਤਰ ਆਧਾਰੀ, ਏਕੋ ਜਿਸੇ ਦੁਆਰਾ, ਨਵੇਂ ਖੰਡ ਕੀ ਪ੍ਰਿਥਵੀ ਮੰਗੇ, ਸੋ ਜੋਗੀ ਜਗ ਸਾਰਾ।
ਬਟੂਆ ਨਹੀਂ ਹੈ, ਬਿਟਵਾ ਲਫ਼ਜ਼ ਹੈ।
ਬਿਟ
ਬਿਟਵਾ ਤੇ ਬਟੂਆ ਬਣਿਆ ਹੋਇਆ ਹੈ। ਬਿਟਵਾ ਚੇਲਾ ਹੁੰਦਾ,
ਬਿਟਵਾ
ਬਟੂਆ ਪੈਸੇ ਪਾਉਣ ਵਾਲਾ ਹੁੰਦਾ। ਇਹ ਬਿਟਵੇ ਤੋਂ ਬਟੂਆ ਬਣਾਤਾ ਜਾ ਕੇ। ਹਾਂ, ਥੋੜੇ ਥੋੜੇ ਫਰਕ ਪਾਤੇ ਵੀ ਉਲਝ ਜਾਣ। ਬਿਟਵਾ ਚੇਲਾ ਹੈ
ਬਿਟਵਾ
ਮਾਨਾ। ਹਾਂ,
ਬਿਟਵਾ ਏਕ ਬਹੁਤਰ ਆਧਾਰੀ, ਏਕੋ ਜਿਸੇ ਦੁਆਰਾ।
ਬਾਹਰ ਇੱਕੋ ਜੈਸੇ ਦੁਆਰਾ ਆ ਉਹਦਾ ਸਰੀਰ ਆ, ਉਹਦੇ ਕੋਲ ਆਧਾਰ ਬਹੱਤਰ ਆਧਾਰੀ ਹੈ, ਸਰੀਰ ਦੇ ਧਾਰੀ ਹੈ ਉਹ ਤਾਂ, ਪਰ ਇੱਕੋ ਦੁਆਰ ਹੈ ਉਹਦੇ ਕੋਲ। ਹੁਣ ਦੁਆਰਾ ਇੱਕੋ ਹੀ ਹੈ। ਆਤਮਾ ਨੂੰ ਇੱਕੋ ਹੀ ਦੁਆਰ ਹੈ ਉਹਦੇ ਨੂੰ। ਆਤਮਾ ਨੂੰ ਦੁਆਰ ਨਹੀਂ ਹੈ, ਸਰੀਰ ਦੇ ਦੁਆਰੇ ਨੇ। ਸਰੀਰ ਤੇ ਉਹੀ ਅੱਖ ਦੇਖਦੀ ਹੈ, ਬੁੱਧੀ ਦੇਖਦੀ ਹੈ। ਉਸੇ ਸੁਰਾਖ ਤੇ, ਇੱਕੋ ਸੁਰਾਖ ਤੇ ਜੋਤ ਹੈ, ਚਾਹੇ ਉਹ ਸੁਣ ਲਵੇ, ਚਾਹੇ ਦੇਖ ਲਵੇ, ਜੋ ਮਰਜ਼ੀ ਕਰ ਲਵੇ, ਉਹ ਦੁਆਰ ਇੱਕੋ ਹੀ ਹੈ ਉਹਦੇ ਚ ਹੋਇਆ ਹੋਇਆ। ਉਹ ਕਿਹੜਾ ਦੁਆਰ ਹੈ? ਉਹ ਦੁਆਰ ਰਾਹੀਂ ਕੁਝ ਅੰਦਰ ਜਾਂਦਾ ਹੈ। ਅੰਦਰ ਜੋ ਜਾਂਦਾ ਹੈ, ਸਥਾਨ ਪ੍ਰਵੇਸ਼ ਕਰਦਾ। ਕੰਨਾਂ ਤੇ ਸੁਣ ਲਵੇ, ਉਹਦੀ ਸਮਝ ਆਉਂਦੀ, ਉਹ ਵੀ ਕੋਈ ਉਸੇ ਸੁਰਾਖ ਤੇ ਜਾਣੀ ਹੈ। ਅੱਖਾਂ ਤੇ ਜੋ ਦੇਖੇ ਤੇ ਸਮਝ ਪ੍ਰਵੇਸ਼ ਕਰਨੀ ਅੰਦਰ।
ਉਹ ਵੀ ਉਹ ਦੁਆਰ ਇੱਕੋ ਹੀ ਹੈ, ਸਮਝਿਆ ਜੀ? ਅੱਡ ਅੱਡ ਸੁਰਾਖ ਨਹੀਂ ਹੁੰਦਾ। ਕੰਨਾਂ ਵਾਲਾ ਸੁਰਾਖ ਅੱਡ ਹੈ, ਅੱਖਾਂ ਵਾਲਾ ਅੱਡ ਹੈ, ਇੱਕੋ ਸੁਰਾਖ ਹੈ। ਉਹ ਸੁਰਾਖ ਇਹ ਹੈ ਕਿ ਇਹਦਾ ਗਿਆਨ ਵਧ ਸਕਦਾ ਖੁੱਲਾ। ਸਿਰਫ ਆਹ ਸੁਰਾਖ ਐਸ ਜਨਮ ਕਰਕੇ ਸੁਰਾਖ ਹੈ, ਜਨਮ ਦੇ ਬਾਅਦ ਸੁਰਾਖ ਬੰਦ ਹੋ ਜਾਂਦਾ। ਜਿੰਨਾ ਚਿਰ ਸਾਹ ਆਉਂਦਾ ਇਹਨੂੰ ਜੀਵਨ ਦੇ ਵਿੱਚ, ਓਨਾ ਚਿਰ ਉਹ ਸੁਰਾਖ ਖੁੱਲ੍ਹਾ ਹੈ, ਜਿਹਨੂੰ ਕਹਿੰਦੇ ਮੁਕਤ ਦੁਆਰਾ ਸੌਂਕਰਾ ਰਾਈ ਦਸਵੇਂ ਪਾਏ। ਇਹਦੇ ਵਿੱਚ ਕੋਈ ਜਮਾ ਵੀ ਹੋ ਸਕਦਾ, ਕੁਝ ਨਿਕਲ ਵੀ ਸਕਦਾ, ਇਹਦਾ ਗਿਆਨ ਵੱਧ ਵੀ ਸਕਦਾ, ਗਿਆਨ ਘਟ ਵੀ ਸਕਦਾ। ਜੇ ਬੋਤਲ ਦੇ ਵਿੱਚ ਜਾਂ ਸ਼ੀਸ਼ੀ ਵਿੱਚ ਸੁਰਾਖ ਹੈ, ਉਹ 'ਚ ਕੋਈ ਚੀਜ਼ ਪੈ ਵੀ ਸਕਦੀ ਹੈ, ਡੁੱਲ ਵੀ ਸਕਦੀ ਹੈ। ਘੜੇ 'ਚ ਪਾਣੀ ਆਪਾਂ ਭਰ ਵੀ ਸਕਦੇ ਹਾਂ, ਡੋਲ ਵੀ ਸਕਦੇ ਹਾਂ। ਸਿਰਫ ਆਹ ਸਰੀਰ ਜਿੰਨਾ ਚਿਰ ਓਨਾ ਚਿਰ ਸੁਰਾਖ ਹੈ, ਸੁਰਾਖ ਬੰਦ ਹੋ ਜਾਂਦਾ, ਫਿਰ ਉਹ ਕੁਝ ਪੈਣਾ ਨਾ ਇਹ ਚੋਂ ਨਿਕਲਣਾ। ਦੁਆਪਰ 'ਚ ਵੀ ਨਹੀਂ ਪੈਂਦਾ ਨਿਕਲਦਾ ਕੁਛ ਇਹ 'ਚ, ਕਲਯੁੱਗ 'ਚ ਪੈਂਦਾ ਨਿਕਲਦਾ, ਤ੍ਰੇਤੇ ਵੀ ਕੁਝ ਪੈਂਦਾ ਨਿਕਲਦਾ ਨਹੀਂ ਇਹ 'ਚ। ਇਸ ਕਰਕੇ ਲਾਹਾ ਟੋਟਾ ਸਰੀਰ ਨਾਲ ਹੈ, ਸਮਝਿਆ ਨਾ? ਕਿਉਂਕਿ ਸੁਰਾਖ ਹੈ ਇੱਕ ਹੋਇਆ ਹੋਇਆ ਇਹਨੂੰ, ਉਹ ਸੁਰਾਖ ਕਰਕੇ ਹੀ ਇਹ ਸੁਪਨੇ ਨੂੰ ਦੇਖ ਰਿਹਾ। ਸੁਰਾਖ ਨਾਲ ਹੀ ਗਿਆਨ ਵਧਣਾ, ਸਰੀਰ ਦੇ ਬਿਨਾਂ ਸੁਰਾਖ ਨਹੀਂ ਹੁੰਦਾ। ਸੁਰਾਖ ਕਿਹਦੇ ਨਾਲ ਜੁੜਿਆ ਹੋਇਆ? ਅੱਖਾਂ ਨਾਲ ਜੁੜਿਆ ਹੋਇਆ ਸੁਰਾਖ। ਉਹ ਜਿਹੜਾ ਕਹਿੰਦਾ ਤੀਸਰਾ ਤਿਲ, ਉਹ ਉੱਥੇ ਸੁਰਾਖ ਹੈ, ਜਿਹਨੂੰ ਤੀਸਰਾ ਤਿਲ ਕਹਿੰਦੇ Brain ਦੇ ਵੀ ਸੁਰਾਖ ਹੈ ਉੱਥੇ। ਉੱਥੇ ਵੀ ਅੱਖਾਂ ਦੇਖ ਕੇ ਅੰਦਰ ਲੈ ਕੇ ਜਾਂਦੀ ਗਿਆਨ, ਸਮਝਦੇ ਆ। ਉੱਥੇ ਵੀ ਉਹ ਕੰਨਾਂ ਦਾ ਸੁਣ ਕੇ ਗਿਆਨ ਜਾਂਦਾ, ਉੱਥੇ ਵੀ ਜੀਭ ਨਾਲ ਚੱਟ ਕੇ ਜਾਂਦਾ, ਉੱਥੇ ਵੀ ਉਹ ਜਾਂਦਾ ਅੰਦਰ ਗਿਆਨ। ਸਮਝ ਆਉਣਾ ਸੁਰਾਖ ਇੱਕੋ ਹੀ ਹੈ ਸਾਡੇ, ਜਿਹਦਾ ਬੁੱਧੀ ਦੇ ਵਿੱਚ ਕੋਈ ਪ੍ਰਵੇਸ਼ ਕਰਦਾ ਨਾ, ਮਨ ਵਿੱਚ ਪ੍ਰਵੇਸ਼ ਕਰਦੀ ਹੈ ਚੀਜ਼, ਇੱਕੋ ਹੀ ਸੁਰਾਖ ਹੈ, ਦੋ ਨਹੀਂ ਹੋਰ। ਐਟ ਏ ਟਾਈਮ ਦੋ ਗੱਲਾਂ ਨਹੀਂ ਜਾ ਸਕਦੀਆਂ ਅੰਦਰ ਸਾਡੇ। ਜਿਵੇਂ ਸਰਿੰਜ ਦੇ ਸੂਈ ਹੈ, ਇੱਕੋ ਸੁਰਾਖ ਹੈ ਉਹਦੇ ਚ, ਚਾਹੇ ਚੀਜ਼ ਪਾ ਲਓ ਜਾਏਗਾ। ਜੇ ਚਾਰ ਦਵਾਈਆਂ ਅਸੀਂ ਮਿਲਾ ਕੇ ਪਾਉਣੀ ਟੀਕੇ ਤਾਂ ਅੱਡ ਅੱਡ, ਇੱਕ ਇੱਕ ਵਾਰ ਇੱਕ ਪਾ ਲਿਆ, ਦੂਜੀ ਵਾਰ ਦੂਆ ਪਾ ਲਿਆ, ਉਹ ਇੱਕੋ ਹੀ ਸੁਰਾਖ ਹੈ। ਅੱਖਾਂ ਵਾਲੀ ਚੀਜ਼ ਜੇ ਸਮਝਣੀ ਹੈ ਤਾਂ ਕੰਨ ਵਾਲੀ ਨਹੀਂ ਸਮਝ ਸਕਦੇ, ਫਿਰ ਕੰਨ ਵਾਲੀ ਸਮਝਣੀ, ਅੱਖਾਂ ਵਾਲੀ ਨਹੀਂ ਸਮਝ ਸਕਦੇ, ਉਹ ਸੁਰਾਖ ਇੱਕ ਕਰਨ। ਇਹ ਗੱਲ ਬਹੁਤ ਬਰੀਕ ਹੈ ਔਰ ਪਤੇ ਦੀ ਗੱਲ ਹੈ। ਇਹ ਜਿਹੜਾ ਸਰੀਰ ਹੈ, ਜਿੰਨਾ ਚਿਰ ਸਰੀਰ ਹੈ ਓਨਾ ਚਿਰ ਸੁਰਾਖ ਖੁੱਲ੍ਹਾ, ਸਰੀਰ ਬੰਦ ਹੋ, ਸੁਰਾਖ ਬੰਦ ਹੋ ਜਾਂਦਾ ਸਰੀਰ ਦੇ ਬਾਅਦ, ਨਾ ਕੁਝ ਪੈਂਦਾ ਉਸ ਨੂੰ ਮੂੰਹ ਕਹਿੰਦੇ ਨੇ। ਉਹ ਮੂੰਹ ਹੋਏ ਚੀਜ਼ ਜਿਵੇਂ ਫੋੜੇ ਨੂੰ ਮੂੰਹ ਹੋ ਜਾਂਦਾ, ਜ਼ਖਮ ਨੂੰ ਮੂੰਹ ਹੋ ਗਿਆ, ਨਾਲ ਬਾਹਰ ਨਿਕਲ ਗਈ, ਉਹ ਮੂੰਹ ਹੁੰਦਾ ਉਹਦੇ ਵਿੱਚ ਰੋਗ, ਉਹਦੇ 'ਚ ਇੱਕ ਮੂੰਹ ਹੋ ਗਿਆ। ਜਾਂ ਤਾਂ ਮਨਮੁਖੀ ਹੈ, ਗੁਰਮੁਖੀ ਹੈ। ਜੇ ਤਾਂ ਮੁਖੀ ਗੁਰਮੁਖੀ ਹੈ ਤਾਂ ਤਾਂ ਵਿੱਚ ਪੈ ਰਿਹਾ, ਗੇਨ ਹੋ ਰਿਹਾ। ਜੇ ਮਨਮੁਖੀ ਹੈ ਤਾਂ ਡੁੱਲ ਰਿਹਾ। ਉਹ ਇੱਕੋ ਹੀ ਹੈ, ਇੱਕੋ ਹੀ ਮੁਖ ਹੈ। ਜੇ ਤਾਂ ਮਨਮੁਖ ਹੈ ਤਾਂ ਪੁੱਠਾ ਕਰਤਾ ਚੱਕ ਕੇ ਉਹਨੇ ਘੜਾ ਮੂਧਾ ਕਰਤਾ ਨਾ, ਮੂਧਾ ਕਰਦਾ ਵਿੱਚ ਉਹ ਵੀ ਡੋਲਤਾ। ਜੇ ਗੁਰਮੁਖਾ ਸਿੱਧਾ ਰੱਖਦਾ ਉਹਦੇ 'ਚ ਪਈ ਜਾਂਦਾ। ਉਸ ਮੁਖ ਤੇ ਕਬਜ਼ਾ ਕਿਹਦਾ, ਕਿਹੜੇ ਹੱਥ ਦਾ ਕਬਜ਼ਾ ਹੈ? ਮੁਖ ਦੇ ਉੱਤੇ ਕਿਹੜੇ ਹੱਥ ਦਾ ਕਬਜ਼ਾ ਹੈ? ਡੋਲਣ ਵਾਲੇ ਦਾ ਜਾਂ ਸਿੱਧਾ ਰੱਖਣਾ ਕਬਜ਼ਾ ਤਾਂ ਡੋਲ ਰਿਹਾ, ਉਹ ਬਰਬਾਦ ਕਰ ਰਿਹਾ ਗਿਆਨ ਨੂੰ। ਪਾਣੀ ਜਿਹੜਾ ਘੜੇ 'ਚ ਖਰਾਬ ਕਰ ਰਿਹਾ, ਹੱਥ 'ਚ ਆ ਜਾ ਘੜਾ ਡੋਲੇ ਦਿੰਦੇ ਪਾਣੀ, ਪਿਓ ਘੜੇ ਡੋਲੂ ਜ਼ਿਆਦਾ। ਇਸ ਕਰਕੇ ਜਿਹੜੇ ਬਾਹਰ ਅੱਗੇ ਘੜੇ ਹੁੰਦੇ, ਨਿਆਣੇ ਨੂੰ ਪਾਣੀ ਨਹੀਂ ਪੀਣ ਦਿੰਦੇ। ਜੇ ਨਿਆਣੇ ਨੇ ਪਾਣੀ ਪੀਣਾ, ਉਹ ਕਹਿੰਦੇ ਨਾ ਤੂੰ ਨਸ਼ੇ ਨਹੀਂ ਘੜੇ ਨੂੰ, ਅਸੀਂ ਆ ਕੇ ਦੇਵਾਂਗੇ। ਉਹਨੂੰ ਪਤਾ ਤਾਂ ਡੋਲ ਦੇਣਾ ਨੇ, ਕੀ ਪਤਾ ਸਾਰੇ ਡੋਲ ਦੇਵੇ। ਸਿਆਣੇ ਬੰਦੇ ਨੇ ਉਹਨੂੰ ਪਾਣੀ ਦੇਣਾ ਪਾ ਕੇ, ਭਾਈ ਘੜਾ ਤਾਂ ਇਹੀ ਹੈ ਪਾਣੀ ਦਾ। ਇਸ ਕਰਕੇ ਮਨ ਨੂੰ ਇਹ ਜਿਹੜਾ ਹੈ ਨਾ, ਮਨ ਨੂੰ ਨੇੜੇ ਨਹੀਂ ਆਉਣ ਦੇਣਾ। ਤਾਂ ਕਰਕੇ ਇਹ ਬੁੱਧੀ ਨੂੰ ਖਾਲੀ ਕਰ ਦਿੰਦਾ। ਬੁੱਧੀ ਘੜਾ ਆਪਣੇ ਵਿੱਚ ਬੁੱਧੀ ਹੋ, ਇਹ ਬੁੱਧੀ ਨੂੰ ਖਾਲੀ ਕਰ ਦਿੰਦਾ। ਬੁੱਧੀ ਨੂੰ ਭਰਨਾ, ਇਹ ਘੜਾ ਭਰਨਾ ਆਪਾਂ ਨੇ ਸਮਾਂ ਖਾਲੀ ਹੈ ਨਾ, ਛੂਛਾ ਘੱਟ ਬੋਲਾ ਘੱਟ ਖਾਲੀ ਹੈ, ਛੂਛਾ ਥੋੜਾ ਜਿਹਾ
ਬੋਲਾ। ਕभी ਨਹੀਂ।
ਭਰਿਆ ਹੋਇਆ ਨਾ ਕਬੂਲ ਡੋਲਾ, ਜੇ ਭਰ ਜਾਵੇ ਫਿਰ ਡੋਲਦਾ ਹੀ ਨਹੀਂ। ਇਹ ਘੜਾ ਭਰਨਾ ਹੈ, ਗਿਆਨ ਦਾ ਘੜਾ ਖਾਲੀ ਹੈ, ਇਹ ਭਰਨਾ ਹੈ ਉਹਨੂੰ। ਕਿਤੇ ਗੁਣ ਕਹਿਤਾ ਇਹਨੂੰ, ਗਿਆਨ ਗੁਣ ਤੁਹਾਡਾ ਨਹੀਂ, ਫਿਰ ਘੜਾ ਕਹਿਤਾ ਇਹਨੂੰ, ਲੋ ਕੁਝ ਵੀ ਰੱਖ ਲਓ। ਸਵਾਲ ਹੈ ਵੀ ਕੁਛ ਇਹ 'ਚ ਕਮੀ ਹੈ। ਮਨ ਦੇ ਅੰਦਰ, ਮਨ ਮੰਦਰ ਦੇ ਵਿੱਚ ਹਨੇਰਾ ਹੈ, ਕੁਛ ਕੁਛ ਚਾਨਣ ਹੈ, ਸਾਰੇ ਚਾਨਣ ਕਰਨਾ। ਪਰ ਮਨ ਮੰਦਰ ਹੈ ਆਪਣੇ ਆਪ 'ਚ, ਮਨੇ ਆਪਣੇ ਆਪ 'ਚ ਘੜਾ, ਇਹ ਸਾਰੇ ਚਾਨਣ ਨਾ ਭਰਨਾ ਇਹਨੂੰ, ਇਹ ਕਹਿ ਲਓ ਗਿਆਨ ਨਾ ਭਰਨਾ ਇਹਨੂੰ, ਰੋਸ਼ਨੀ ਨਾ ਭਰਨਾ ਇਹਨੂੰ। ਤੁਹਾਡੇ ਹਨੇਰਾ ਰਹੀ ਨੂੰ ਘੱਟ ਰੋਸ਼ਨੀ ਹੈ ਤਾਂ ਕਰਕੇ ਭਰਮ, ਬਾਕੀ ਹਿੱਸੇ 'ਚ ਭਰਮ। ਭਰਮ ਦਾ ਕਾਰਨ ਹੈ ਰੋਸ਼ਨੀ ਦੀ ਕਮੀ ਹੈ। ਹਾਂਜੀ,
ਬਿਟਵਾ ਏਕ ਬਿਹਤਰ ਆਧਾਰੀ, ਏਕੋ ਜਿਸੇ ਦੁਆਰਾ।
ਦੁਆਰਾ ਇੱਕੋ ਹੀ ਹੈ। ਅਦਾ ਸਰੀਰ ਚਾਹੇ ਬਹੱਤਰ ਇਹਦੇ ਅੰਗ ਨੇ, ਸਰੀਰ ਦੇ ਅੰਗ ਬਥੇਰੇ ਨੇ, ਪਰ ਅੰਦਰਲੇ ਸਰੀਰ ਨੂੰ ਇੱਕੋ ਹੀ ਦੁਆਰਾ ਹੈ।
ਆਧਾਰੀ ਹੈ, ਆਧਾਰੀ ਹੈ ਸਰੀਰ ਦੇ ਉੱਤੇ ਹੈ, ਇਹ ਸਰੀਰ ਦੇ ਉੱਤੇ ਆਧਾਰ ਹੈ, ਅੰਦਰਲੇ ਸਰੀਰ ਦਾ ਮਨ ਦਾ ਸਰੀਰ ਤੇ ਆਧਾਰ ਹੈ, ਮਾਇਆ ਵਾਲੇ ਸਰੀਰ ਤੇ ਆਧਾਰ ਹੈ, ਸਵਾ ਸਵਾਰ ਦਾ ਸਰੀਰ ਦੇ ਉੱਤੇ, ਸਰੀਰ ਤੇ ਆਧਾਰ ਰਥ ਹੈ। ਰਥ ਵਿੱਚ ਘੜਾ ਪਿਆ, ਭਰਨ ਚੱਲਿਆ, ਇਹ ਜਗ੍ਹਾ ਜਗ੍ਹਾ ਤੇ ਭਰਨ ਜਾਂਦਾ ਰਥ, ਕਦੇ ਤੀਰਥ ਤੇ ਲੈ ਜਾਂਦਾ, ਕਦੇ ਕਿਤੇ ਲੈ ਜਾਂਦਾ, ਵੀ ਇਹ ਪਾ ਲਈਏ, ਪੂਰਾ ਕਰ ਲਈਏ। ਸਰੀਰ ਦਾ ਰਥ ਹੈ, ਜਿਹਤੇ ਬੈਠ ਕੇ ਚੱਲਦਾ ਹੈ, ਕਿਸੇ ਗੁਰੂ ਕੋਲ ਜਾਂਦਾ, ਕਿਤੇ ਸੰਗਤ ਵਿੱਚ ਜਾਂਦਾ, ਭਰਨੇ ਜਾਂਦਾ ਘੜੇ ਨੂੰ। ਆਧਾਰ ਸਰੀਰ ਹੈ, ਦੁਆਰਾ ਇੱਕੋ ਹੀ ਹੈ ਘੜੇ ਦਾ ਜਿਹੜਾ ਘੜਾ ਭਰਨਾ। ਘੜੇ ਦਾ ਇੱਕੋ ਮੂੰਹ ਹੁੰਦਾ, ਘੜੇ ਦੇ ਵੀਹ ਮੂੰਹ ਹੁੰਦੇ ਨੇ ਕਿਤੇ, ਫਿਰ ਡੁੱਲੇ ਜਾਊਗਾ, ਇੱਕ ਪਾਏਗਾ, ਦੂਜੇ ਨਿਕਲ ਜਾਊਗਾ। ਜਿਹੜੀ ਚੀਜ਼ ਭਰਨੀ ਆ ਉਹਦਾ ਇੱਕੋ ਹੀ ਮੂੰਹ ਹੋਊਗਾ ਨਾ, ਉੱਪਰ ਨੂੰ ਰੱਖਾਂਗੇ ਉੱਤੋਂ ਪਾਈ ਜਾਵਾਂਗੇ, ਭਰ ਜੂਗਾ। ਜੇ ਦੋ ਤਿੰਨ ਮੂੰਹ ਹੋਰ ਹੋਇਆ ਤਾਂ ਭਰਨਾ ਹੀ ਨਹੀਂ, ਫਿਰ ਭਰਨਾ ਹੀ ਨਹੀਂ ਉਹਨੇ। ਦੂਏ ਮੂੰਹ ਤੇ ਸਾਈਡ ਤੇ ਹੋਣਗੇ ਨਾ। ਜੇ ਬੰਦ ਕਰਨਾ ਨੇ ਫਿਰ ਮੂੰਹ ਰੱਖਣ ਦਾ ਫਾਇਦਾ ਕੀ ਹੈ? ਜੇ ਕੱਲ੍ਹ ਨੂੰ ਬੰਦ ਕਰਨੇ ਨੇ ਫਿਰ ਰੱਖਣ ਦਾ ਵੀ ਫਾਇਦਾ ਕੀ ਹੈ? ਇਸ ਕਰਕੇ ਘੜੇ ਨੂੰ ਇੱਕੋ ਮੂੰਹ ਰੱਖਦੇ ਹੁੰਦੇ ਨੇ। ਕੁਮ੍ਹਾਰਾਂ ਨੂੰ ਪਤਾ ਵੀ ਘੜੇ ਨੂੰ ਦੋ ਮੂੰਹ ਨਹੀਂ ਰੱਖੀਦੇ।
ਨਵੇਂ ਖੰਡ ਕੀ ਪ੍ਰਿਥਵੀ ਮੰਗੇ,
ਨਵੇਂ ਖੰਡ ਕੀ ਪ੍ਰਿਥਵੀ ਮੰਗੇ, ਇਹ ਮੰਗਦਾ ਕੀ ਹੈ?
ਸੋ ਜੋਗੀ ਜਗ ਸਾਰਾ।
ਨਵੇਂ ਖੰਡ ਦੀ ਪ੍ਰਿਥਵੀ ਮੰਗਦਾ ਹੋਣਾ ਇਹ ਸੱਚਖੰਡ ਚੋਂ ਹਿੱਸਾ ਮੰਗਦਾ ਆਪਣਾ। ਨਵਾਂ ਖੰਡ ਹੈ ਉਹ, ਇਹ ਨੌ ਖੰਡਾਂ ਤੋਂ ਪਰੇ ਹੈ, ਚੌਦਾਂ ਲੋਕਾਂ ਤੋਂ ਪਰੇ ਹੈ। ਨਵੇਂ ਖੰਡ ਦੀ ਪ੍ਰਿਥਵੀ ਮੰਗਦਾ, ਸੱਚਖੰਡ ਦਾ ਮੰਗਦਾ, ਸੱਚਖੰਡ ਜਾਣਾ ਚਾਹੁੰਦਾ।
ਸੋ ਜੋਗੀ ਜਗ ਸਾਰਾ।
ਸੋ ਜੋਗੀ ਜਗ ਸਾਰਾ। ਜਿਹੜਾ ਨਵੇਂ ਖੰਡ ਦੀ ਪ੍ਰਿਥਵੀ ਮੰਗ ਲਵੇ ਨਾ, ਉਹ ਜੋਗੀ ਹੈ ਅਸਲ ਦੇ ਵਿੱਚ।
ਐਸਾ ਜੋਗੀ ਨੌ ਨਿਧੀ ਪਾਵੇ, ਤਲ ਕਾ ਬ੍ਰਹਮ ਲੈ ਗਗਨ ਚਰਾਵੇ।
ਜੇ ਐਸਾ ਜੋਗੀ ਹੋਵੇ ਨਵੇਂ ਖੰਡ।